ਮੱਥਾ ਟੇਕਣਾ ਹੀ ਇਲਾਜ ਹੈ, ਹੋਰ ਕੋਈ ਇਲਾਜ ਨਹੀਂ। ਆਮ ਤਾਰਕਿਕ ਨੌਜਵਾਨ ਕਹਿ ਦੇਣਗੇ, ਲੈ ਇਹ ਕੀ ਹੈ? ਤੇ ਕਈ ਸ਼ਰਮ ਦੇ ਮਾਰੇ ਉਂਝ ਵੀ ਬੈਠ ਜਾਂਦੇ ਨੇ, ਮੱਥਾ ਨਹੀਂ ਟੇਕਦੇ, ਬਈ ਇਹ ਕੀ ਕਿਰਿਆ। ਖਿਮਾ ਕਰਨੀ ਬਹੁਤ ਵੱਡੀ ਕਿਰਿਆ ਹੈ, ਇਬਾਦਤ ਦਾ ਪਹਿਲਾ ਹਿੱਸਾ ਹੈ, ਇਬਾਦਤ ਦਾ ਮੂਲ ਅੰਗ ਹੈ, ਇਬਾਦਤ ਦਾ ਆਧਾਰ ਹੈ ਮੱਥਾ ਟੇਕਣਾ। ਤੇ ਮਾਮੂਲੀ ਪੁੰਨ ਨਹੀਂ। Guru Ramdas Ji ਮਹਾਰਾਜ ਫਰਮਾਨ ਕਰ ਰਹੇ ਨੇ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਇਹ ਤੇ ਹੁਣ ਅੰਮ੍ਰਿਤਮਈ ਵਾਕ ਨੇ, ਕੋਈ ਕਵੀ ਦੀ ਕਲਪਨਾ ਨਹੀਂ ਹੈ, ਕੋਈ ਸ਼ਾਇਰਾਨਾ ਤਖਯਲ ਨਹੀਂ ਹੈ। ਸਤਿਗੁਰਦੇਵ ਜੀ ਮਹਾਰਾਜ ਦੇ ਅੰਮ੍ਰਿਤਮਈ ਵਾਕ, ਬ੍ਰਹਮ ਗਿਆਨ ਦੇ ਇਹ ਮਹਾਨ ਸੋਮੇ, ਇਹ ਅੰਮ੍ਰਿਤਮਈ ਬਚਨ। ਜਦ ਬੰਦਾ ਦਿਲੋਂ ਸਿਰ ਝੁਕਾਉਂਦਾ ਹੈ, ਸਿਰ ਦਾ ਫਿਤੂਰ ਲਹਿ ਜਾਂਦਾ ਹੈ, ਗਰੂਰ ਲਹਿ ਜਾਂਦਾ ਹੈ, ਪੰਡ ਲਹਿ ਜਾਂਦੀ ਹੈ। ਚਿੰਤਾ ਤੇ ਫਿਕਰ ਦੀ ਜਿਹੜੀ ਪੋਟਲੀ ਸਿਰ ਦੇ ਉੱਤੇ ਪਈ ਹੈ, ਲਹਿ ਜਾਂਦੀ ਹੈ। ਮੱਥਾ ਟੇਕਣ ਦਾ ਇਤਨਾ ਵੱਡਾ ਮਹਾਤਮ ਹੈ। ਸਾਹਿਬ ਇਸ ਵਾਸਤੇ ਕਹਿੰਦੇ ਨੇ ਇਹ ਮਾਮੂਲੀ ਪੁੰਨ ਨਹੀਂ ਹੈ, ਬਹੁਤ ਵੱਡਾ ਪੁੰਨ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਅੰਜਲੀ ਇੰਜ ਹੱਥ ਜੋੜ ਕੇ ਇੰਜ ਮੱਥਾ ਟੇਕਣਾ, ਅੰਜਲੀ, ਤੇ ਫਿਰ ਝੁਕ ਕੇ ਮਸਤਕ ਨੂੰ ਜ਼ਮੀਨ ਤੇ ਹੀ ਰੱਖ ਦੇਣਾ। ਇਸ ਤਰ੍ਹਾਂ ਝੁਕਦਿਆਂ ਬੋਝ ਲਹਿੰਦਾ ਹੈ, ਝੁਕਦਿਆਂ ਦੁੱਖ ਮਿਟਦਾ ਹੈ, ਝੁਕਦਿਆਂ ਵਾਸ਼ਨਾ ਦੀ ਪੰਡ ਲਹਿੰਦੀ ਹੈ, ਝੁਕਦਿਆਂ ਤ੍ਰਿਸ਼ਨਾ ਮਿਟਦੀ ਹੈ, ਝੁਕਦਿਆਂ ਕ੍ਰੋਧ ਮਿਟਦਾ ਹੈ, ਝੁਕਦਿਆਂ ਹੰਕਾਰ ਮਿਟਦਾ ਹੈ। ਮਹਾਰਾਜ ਇਸ ਵਾਸਤੇ ਇਸ ਨੂੰ ਬਹੁਤ ਵੱਡਾ ਪੁੰਨ ਕਹਿ ਰਹੇ ਨੇ, ਮਾਮੂਲੀ ਪੁੰਨ ਨਹੀਂ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਸਾਕਤ ਹਰ ਰਸ ਸਾਧ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਸਾਕਤ ਸ਼ਕਤੀ ਦਾ ਉਪਾਸਕ, ਸੰਸਾਰ ਦਾ ਉਪਾਸਕ, ਪਰਮਾਤਮਾ ਦਾ ਨਹੀਂ। ਮਹਾਰਾਜ ਕਹਿੰਦੇ ਨੇ ਉਹਨੇ ਗੁਰੂ ਦੀ ਮਹਿਮਾ ਨੂੰ ਨਹੀਂ ਜਾਣਿਆ, ਉਹਨੇ ਸਾਧੂ ਦੀ ਮਹਿਮਾ ਨੂੰ ਨਹੀਂ ਜਾਣਿਆ, ਉਹਨੇ ਪੂਰਨ ਪੁਰਖ ਦੀ ਮਹਿਮਾ ਨੂੰ ਨਹੀਂ ਜਾਣਿਆ। ਅੰਦਰ ਅਹੰਕਾਰ ਹੈ, ਬਹੁਤ ਵੱਡਾ ਕੰਡਾ, ਝੁਕਦਾ ਨਹੀਂ, ਮੱਥਾ ਨਹੀਂ ਟੇਕਦਾ, ਗਰੂਰ, ਤਕੱਬੁਰ। ਜੇ ਮੱਥਾ ਟੇਕਦਾ ਵੀ ਹੈ ਤਾਂ ਇੱਕ ਰਸਮ, ਮੈਂ ਫਿਰ ਅਰਜ਼ ਕਰਾਂ, ਮੱਥਾ ਟੇਕਣਾ ਹੈ ਕਿ ਜਦ ਸਿਰ ਪਿਆ ਹੈ ਤਾਂ ਅੰਦਰ ਗਰੂਰ ਨਾ ਹੋਵੇ, ਜਦ ਸਿਰ ਝੁਕਾਇਆ ਹੈ ਤਾਂ ਕਬੂਲ ਕਰ, ਮੈਂ ਹੁਣ ਆਪਣੇ ਆਪ ਨੂੰ ਇੱਥੇ ਝੁਕਾ ਰਿਹਾ ਪੂਰਨ ਤੌਰ ਤੇ ਆਪਣੇ ਆਪ ਨੂੰ। ਜੈਸੇ ਬੰਦਾ ਝੁਕਾਉਂਦਾ ਹੈ, ਸਾਰੇ ਪਾਪ ਦੋਖ ਮਿਟਦੇ ਨੇ। ਝੁਕਦਿਆਂ ਹੀ ਹਿਰਦਾ ਸ਼ੁੱਧ ਹੁੰਦਾ ਹੈ, ਝੁਕਦਿਆਂ ਹੀ ਮਨ ਨਿਰਮਲ ਹੁੰਦਾ ਹੈ। ਪਰ ਅਹੰਕਾਰ ਬੰਦੇ ਨੂੰ ਅਕੜਾ ਦਿੰਦਾ ਹੈ। ਇਸ ਤਰ੍ਹਾਂ ਦਾ ਬੰਦਾ ਝੁਕਦਾ ਵੀ ਹੈ ਤੇ ਅੰਦਰੋਂ ਨਹੀਂ ਝੁਕਦਾ। ਜਦ ਕਿ ਸਤਿਗੁਰੂ ਕਹਿੰਦੇ ਨੇ, ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾਏ। ਹਿਰਦੇ ਨਾਲ ਅਗਰ ਬੰਦਾ ਝੁਕ ਰਿਹਾ ਹੈ ਤਾਂ ਝੁਕਣਾ ਸਿਮਰਨ ਹੈ। ਹਿਰਦੇ ਨਾਲ ਬੰਦਾ ਬਾਣੀ ਪੜ੍ਹ ਰਿਹਾ ਹੈ, ਇਹ ਸਿਮਰਨ ਹੈ। ਹਿਰਦਾ ਜੁੜਿਆ ਹੋਇਆ ਹੈ ਸੇਵਾ ਦੇ ਚ ਹੀ ਸੇਵਾ ਸਿਮਰਨ ਬਣ ਜਾਂਦੀ। ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ। ਹਰੀ ਦੀ ਟਹਿਲ ਕਰ, ਹਰੀ ਦੀ ਸੇਵਾ ਕਰ। ਕੀ ਸੇਵਾ ਹੈ? ਜਪੀਏ ਪ੍ਰਭ ਕਾ ਨਾਮ। ਸੇਵਾ ਕਰਦਿਆਂ ਕਰਦਿਆਂ ਹਿਰਦਾ ਇਤਨਾ ਜੁੜ ਜਾਏ, ਰਸਨਾ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਏ, ਬਸ ਗੱਲ ਬਣ ਗਈ, ਹਿਰਦੇ ਦੀ ਸ਼ੁੱਧਤਾ ਹੋ ਗਈ। ਤੋ ਸਾਹਿਬ ਇੱਥੇ ਫਰਮਾਨ ਪਏ ਕਰਦੇ ਨੇ ਕਿ ਜਿਹੜਾ ਵਾਸਤਵਿਕ ਸਾਕਤ ਹੈ, ਸੰਸਾਰੀ ਪੁਰਸ਼ ਹੈ, ਉਹ ਝੁਕਣਾ ਨਹੀਂ ਜਾਣਦਾ। ਜਦ ਕਿ ਮੂਲ ਗੱਲ ਇਸ ਵਾਕ ਦੇ ਸਤਿਗੁਰ ਕਹਿ ਰਹੇ ਨੇ ਕਿ ਝੁਕਣਾ ਬਹੁਤ ਵੱਡਾ ਪੁੰਨ ਹੈ, ਬਹੁਤ ਵੱਡਾ ਪੁੰਨ ਹੈ। ਪਰ ਸਾਕਤ ਨਹੀਂ ਝੁਕਦਾ, ਹੰਕਾਰੀ ਨਹੀਂ ਝੁਕਦਾ, ਜਾਂ ਉਸ ਦਾ ਝੁਕਣਾ ਇੱਕ ਰਸਮ ਹੁੰਦਾ ਹੈ, ਅੰਦਰੋਂ ਨਹੀਂ ਝੁਕਦਾ, ਉਸ ਦਾ ਮਨ ਨਹੀਂ ਝੁਕਦਾ। ਸਾਕਤ ਹਰ ਰਸ ਸਾਧ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਹਉਮੈ ਨੂੰ, ਅਹੰਕਾਰ ਨੂੰ ਸਤਿਗੁਰ ਨੇ ਚੁਭੇ ਹੋਏ ਕੰਡੇ ਨਾਲ ਤਸ਼ਬੀਹ ਦਿੱਤੀ, ਉਸ ਕੰਡੇ ਨਾਲ ਜਿਹੜਾ ਚੁੱਭ ਗਿਆ, ਪੈਰਾਂ ਦੇ ਚੁੱਭ ਗਿਆ। ਇੱਕ ਤੇ ਉਹ ਕੰਡਾ ਜੋ ਬਾਹਰ ਪਿਆ ਜਾਂ ਚੁੱਭ ਕੇ ਇੱਕ ਪਾਸੇ ਹੋ ਗਿਆ, ਕੰਡਾ ਉਹ ਜੋ ਅੰਦਰ ਪਿਆ, ਉਹ ਤੇ ਬੜੀ ਪੀੜਾ ਕਰੇਗਾ, ਬੜਾ ਦੁਖੀ ਕਰੇਗਾ, ਕਿਉਂਕਿ ਕੰਡਾ ਅੰਦਰ ਹੈ। ਤੋ ਅਹੰਕਾਰ ਦਾ ਕੰਡਾ ਜਿਸ ਦੇ ਅੰਦਰ ਆਉਂਦਾ ਹੈ, ਉਹ ਉੱਠਦਿਆਂ ਬੈਠਦਿਆਂ ਪੀੜਤ ਹੀ ਹੁੰਦਾ ਹੈ, ਦੁਖੀ ਹੁੰਦਾ ਹੈ, ਆਪਣੇ ਅਹੰਕਾਰ ਕਰਕੇ ਬੇਜ਼ਾਰ ਹੁੰਦਾ ਹੈ, ਪਰੇਸ਼ਾਨ ਹੁੰਦਾ ਹੈ। ਔਰ ਇਹ ਜਿਹੜਾ ਕਹਿ ਦਿੱਤਾ ਹੈ ਅੰਦਰ ਕੰਡਾ ਚੁਭਿਆ ਹੋਇਆ, ਦਿਖਾਈ ਤੇ ਦਿੰਦਾ ਨਹੀਂ, ਤਾਂ ਬਾਹਰੋਂ ਤੇ ਹੰਕਾਰ ਕਿੱਥੇ ਦਿਖਾਈ ਦੇਵੇਗਾ? ਵੀ ਬੈਠਾ ਹੈ ਗੁਰਦੁਆਰੇ, ਦਾਨ ਕਰ ਰਿਹਾ ਹੈ, ਪੁੰਨ ਕਰ ਰਿਹਾ ਹੈ, ਸਿਮਰਨ ਕਰ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ, ਪਰ ਸਾਹਿਬ ਕਹਿੰਦੇ ਨਹੀਂ, ਅੰਦਰੋਂ ਇਹ ਸੰਸਾਰੀ ਉਪਾਸ਼ਕ ਹੈ, ਕੰਡਾ ਅੰਦਰ ਪਿਆ ਹੈ। ਉਹ ਚੁਭਿਆ ਹੋਇਆ ਕੰਡਾ ਜਿਹੜਾ ਹੈ ਪੈਰ ਵਿੱਚ ਦਿਖਾਈ ਨਹੀਂ ਦਿੰਦਾ, ਹੰਕਾਰ ਨਹੀਂ ਦਿਖਾਈ ਦਿੰਦਾ। ਔਰ ਜਿਹੜੇ ਜਿਹੜੇ ਉਹ ਕਰਮ ਕਰਦਾ ਹੈ ਧਾਰਮਿਕ, ਤਿਉਂ ਤਿਉਂ ਦੁਖੀ ਹੁੰਦਾ ਹੈ, ਕਿਉਂਕਿ ਉਸਦੇ ਕਰਮ ਸਾਰੇ ਦਿਖਾਵੇ ਦੇ, ਅੰਦਰ ਹੰਕਾਰ ਹੈ, ਅੰਦਰ ਹਉਮੈ ਹੈ। ਜਿਤਨੇ ਵੀ ਉਹ ਕਰਮ ਕਰਨਾ ਚਾਹੁੰਦਾ ਹੈ, ਉਹਦੇ ਨਾਲ ਆਪਣੀ ਹਉਮੈ ਨੂੰ ਹੀ ਵਧਾਉਣਾ ਚਾਹੁੰਦਾ ਹੈ, ਆਪਣੀ ਪੂਜਾ ਵਧਾਉਣਾ ਚਾਹੁੰਦਾ ਹੈ।
ਆਪਣੇ ਨੂੰ ਪ੍ਰਤਿਸ਼ਠਿਤ ਕਰਨਾ ਚਾਹੁੰਦਾ ਸੇਵਾ ਕਰਕੇ, ਸਿਮਰਨ ਕਰਕੇ। ਇਹ ਨਹੀਂ ਕਿ ਪ੍ਰਮਾਤਮਾ ਪ੍ਰਤਿਸ਼ਠਿਤ ਹੈ, ਇਹ ਨਹੀਂ ਕਿ ਪ੍ਰਮਾਤਮਾ ਵੱਡਾ ਹੈ, ਬਲਕਿ ਸੇਵਾ ਕਰਕੇ ਮੈਂ ਵੱਡਾ, ਸਿਮਰਨ ਕਰਕੇ ਮੈਂ ਵੱਡਾ। ਤੇ ਸਿਮਰਨ ਸਿਮਰਨ ਨਹੀਂ ਹੁੰਦਾ ਫਿਰ। ਇਹਦੇ ਅੰਦਰ ਜਿਹੜਾ ਕੰਡਾ ਹੈ ਚੁਭਿਆ ਹੋਇਆ, ਉਹ ਜਿਉਂ-ਜਿਉਂ ਚੱਲਦਾ ਹੈ ਹੋਰ ਦੁਖੀ ਹੁੰਦਾ ਹੈ। ਭਾਵ ਜੈਸੇ ਜੈਸੇ ਧਾਰਮਿਕ ਕਰਮ ਕਰਦਾ ਹੈ ਹੋਰ ਦੁਖੀ ਹੁੰਦਾ ਹੈ। ਦਿਖਾਵੇ ਮਾਤਰ, ਮਨ ਕਰਕੇ ਨਹੀਂ ਕਰਦਾ, ਦਿਖਾਵੇ ਮਾਤਰ ਕਰਦਾ ਹੈ। ਤੇ ਅੰਦਰ ਰਹਿੰਦਾ ਉਸਦੇ ਕੀ? ਅਹੰਕਾਰ। ਸਾਹਿਬ ਕਹਿੰਦੇ ਜਿਉਂ-ਜਿਉਂ ਚਲੇ ਚੁਭੇ ਦੁੱਖ ਪਾਵੇ, ਜਮਕਾਲ ਸਹੇ ਸਿਰ ਡੰਡਾ ਹੈ। ਮੈਂ ਅਰਜ਼ ਫਿਰ ਕਰਦੇ ਹਾਂ ਕਿ ਚੁਭਿਆ ਹੋਇਆ, ਅੰਦਰ ਖੁੱਭਿਆ ਹੋਇਆ ਜਿਹੜਾ ਕੰਡਾ ਹੈ, ਦਿਖਾਈ ਨਹੀਂ ਦਿੰਦਾ। ਸੂਖਸ਼ਮ ਅਹੰਕਾਰ ਨਹੀਂ ਦਿਖਾਈ ਦੇਵੇਗਾ, ਅਸਥੂਲ ਤੇ ਦਿਖਾਈ ਦੇ ਜਾਵੇਗਾ। ਬਾਹਰੋਂ ਖੂਨ ਵਗ ਰਿਹਾ ਹੋਵੇ, ਕੰਡਾ ਬਾਹਰ ਨਿਕਲਿਆ ਹੋਵੇ ਤੇ ਦਿਖਾਈ ਦੇ ਜਾਂਦਾ। ਇੱਕ ਮੂੰਹ ਹੀ ਬੰਦਾ ਆਖੀ ਜਾਏ ਮੈਂ ਬੜਾ ਦਾਨੀ, ਮੈਂ ਬੜਾ ਗਿਆਨੀ, ਮੈਂ ਬਹੁਤ ਵੱਡਾ ਭਗਤ, ਮੈਂ ਤੇ ਬ੍ਰਹਮ ਗਿਆਨੀ, ਇਹ ਤੇ ਕੰਡਾ ਬਾਹਰ ਦਿਖਾਈ ਦਿੰਦਾ ਪਿਆ, ਖੂਨ ਰਿਸਦਾ ਪਿਆ। ਪਰ ਇੱਕ ਬੰਦਾ ਕਹਿੰਦਾ ਤੇ ਬਿਲਕੁਲ ਨਹੀਂ ਪਿਆ, ਆਖਦਾ ਨਹੀਂ ਹੈ ਕਿ ਮੈਂ ਬਹੁਤ ਵੱਡੀ ਸੇਵਾ ਕੀਤੀ, ਇਹ ਕੀਤਾ, ਉਹ ਕੀਤਾ, ਐਸਾ ਆਖਦਾ ਨਹੀਂ, ਲੇਕਿਨ ਅੰਦਰ ਕੰਡਾ ਚੁਭਿਆ ਹੋਇਆ, ਅੰਦਰ ਕੰਡਾ ਹੈ। ਲੋਕੀ ਆਖਣ ਅੰਦਰ ਕੰਡਾ ਹੈ ਕਿ ਵਾਕਈ ਮੈਂ ਹਾਂ। ਮੈਨੂੰ ਇੱਕ ਨਿੱਕੀ ਜਿਹੀ ਗਾਥਾ ਚੇਤੇ ਆਈ, ਕਹਿ ਕੇ ਮੈਂ ਸਮਾਪਤੀ ਕਰਾਂ। ਇੱਕ ਸਾਧੂ ਸਾਧੂ ਨੂੰ ਮਿਲਣ ਲਈ ਗਿਆ। ਪੰਚ ਦਸ਼ੀ ਤੇ 10 ਦਸੀਆਂ ਸਨਾਤਨ ਮਤ ਦੀਆਂ ਦੋ ਕਿਤਾਬਾਂ ਨੇ ਧਾਰਮਿਕ, ਜਿਹਦੇ ਵਿੱਚ ਕਹਾਣੀਆਂ ਹੀ ਕਹਾਣੀਆਂ ਨੇ, ਸਿਰਫ ਕਹਾਣੀਆਂ। ਔਰ ਇਸ ਤਰ੍ਹਾਂ ਦੀਆਂ ਕਹਾਣੀਆਂ ਕਾਲਪਨਿਕ। ਸ਼ੇਰ ਨੂੰ ਕੁੱਤੇ ਨਾਲ ਬੁਲਾਇਆ ਜਾ ਰਿਹਾ ਹੈ, ਕੁੱਤਾ ਗਊ ਨਾਲ ਗੱਲ ਪਿਆ ਕਰਦਾ ਹੈ, ਗਊ ਖੋਤੇ ਨਾਲ ਗੱਲ ਪਈ ਕਰਦੀ, ਇਸ ਤਰ੍ਹਾਂ ਦੀਆਂ ਕਹਾਣੀਆਂ ਉਹਦੇ 'ਚ। ਲੇਕਿਨ ਦੋਵੇਂ ਗ੍ਰੰਥ ਧਾਰਮਿਕ ਗ੍ਰੰਥ ਨੇ। ਤੇ ਜਿਸ ਵਕਤ guru granth sahib ji ਮਹਾਰਾਜ ਦੀ ਵਿੱਦਿਆ ਨਿਰਮਲਿਆਂ ਤੇ ਉਦਾਸੀਆਂ ਦੇ ਕੋਲ ਪੜ੍ਹਾਈ ਜਾਂਦੀ ਸੀ ਪੁਰਾਣੀਆਂ ਟਕਸਾਲਾਂ ਵਿੱਚ, ਤੇ ਪੰਜ ਦਸੀ 10 ਦਸੀ ਪੜ੍ਹਾਈ ਜਾਂਦੀ ਸੀ ਪਹਿਲੇ, ਤਾਂ ਕਿ ਬੰਦੇ ਨੂੰ ਸਮਝਣ ਤੇ ਸਮਝਾਉਣ ਦਾ ਢੰਗ ਆ ਜਾਏ। ਕਹਾਣੀਆਂ ਦੇ ਰਾਹੀਂ ਉਹ ਸਾਰੀਆਂ ਗੱਲਾਂ ਦੱਸੀਆਂ ਜਾਂਦੀਆਂ ਸਨ। ਨਾ ਕੌਵੇ ਬਿੱਲੀਆਂ ਨਾਲ ਗੱਲ ਕਰਦੇ ਨੇ ਤੇ ਨਾ ਹੀ ਜੋ ਹੈ ਬਿੱਲੀ ਸ਼ੇਰ ਨਾਲ ਗੱਲ ਕਰਦੀ ਏ, ਪਰ ਇਸ ਤਰ੍ਹਾਂ ਦੀਆਂ ਉੱਥੇ ਕਹਾਣੀਆਂ ਨੇ। ਉਸ ਪੰਚ ਦਸੀ ਦੇ ਵਿੱਚ ਇੱਕ ਕਹਾਣੀ ਹੈ, ਮੈਂ ਤੁਹਾਡੇ ਸਾਹਮਣੇ ਰੱਖਾਂ, ਬੜੀ ਕੀਮਤੀ। ਬਈ ਇੱਕ ਸਾਧੂ ਸਾਧੂ ਨੂੰ ਮਿਲਣ ਲਈ ਗਿਆ ਤੇ ਕੁਦਰਤੀ ਗੱਲ ਹੈ, ਸਾਧੂ ਨੇ ਸਾਧੂ ਨੂੰ ਮਿਲਣਾ ਸੀ ਤੇ ਸਾਧੂ ਨੇ ਆਪਣੀ ਮਨ ਵਿਥਿਆ ਸਾਧੂ ਦੇ ਅੱਗੋਂ ਹੀ ਰੱਖਣੀ ਸੀ। ਲੰਬੀ ਮੁਸਾਫਰਤ ਪੈਦਲ ਚੱਲ ਕੇ ਆਇਆ ਸਾਧੂ ਆਪਣੇ ਮਿੱਤਰ ਕੋਲ ਪਹੁੰਚਿਆ ਤੇ ਮਿੱਤਰ ਨੇ ਸਵਾਗਤ ਕੀਤਾ, ਬਿਠਾਇਆ ਸਨਮਾਨ ਦੇ ਨਾਲ। ਤੇ ਜਿਸ ਸਾਧੂ ਮਿੱਤਰ ਨੂੰ ਮਿਲਣ ਵਾਸਤੇ ਆਇਆ ਹੈ, ਇਹ ਗੋਸ਼ਾ ਤਨਹਾਈ ਜੰਗਲ ਦੇ ਝੁੱਗੀ ਬਣਾ ਕੇ ਬੈਠਾ ਹੋਇਆ ਸੀ। ਕਿਸੇ ਰਾਜੇ ਨੇ ਆਪਣੇ ਕੀਮਤੀ ਬਸਤਰ ਇਸ ਨੂੰ ਭੇਟ ਕੀਤੇ ਸਨ।
ਤੇ ਅੱਜ ਇਹ ਜਿਹੜਾ ਸਾਧੂ ਮਿੱਤਰ ਆਇਆ ਹੈ, ਬਹੁਤ ਲੰਬੀ ਮੁਸਾਫਰਤ ਤੈਅ ਕਰਕੇ, ਗਰਦੋ ਗੁਬਾਰ ਇਸ ਦੇ ਤਨ ਦੇ ਉੱਤੇ ਬੜੀ ਸੀ, ਕੱਪੜੇ ਇਸ ਦੇ ਮੈਲੇ ਹੋ ਚੁੱਕੇ ਸਨ। ਤੋ ਰਾਜੇ ਦੀ ਦਿੱਤੀ ਹੋਈ ਜਿਹੜੀ ਪੁਸ਼ਾਕ ਸੀ, ਜਿਹਨੂੰ ਖੁਦ ਨਹੀਂ ਪਹਿਨਣਾ ਚਾਹੁੰਦਾ ਸੀ, ਉਹਨੇ ਮਿੱਤਰ ਨੂੰ ਦੇ ਦਿੱਤੀ। ਆਖਿਆ, ਤੂੰ ਮੂੰਹ ਹੱਥ ਧੋ ਲੈ, ਸਾਫ਼ ਕਰ ਲੈ ਆਪਣਾ ਬਦਨ, ਇਹ ਵਸਤਰ ਪਹਿਨ ਲੈ, ਮੈਂ ਕਿਸੇ ਥਾਂ ਤੇ ਜਾਣਾ ਹੈ, ਜੇ ਤੇਰਾ ਚਿੱਤ ਕਰੇ ਤਾਂ ਜਾ ਸਕਦਾ ਹੈ, ਮੈਂ ਤਿੰਨ ਘਰਾਂ ਦੇ ਬਚਨ ਕੀਤਾ ਹੋਇਆ ਜਾਣਾ ਹੈ, ਨਹੀਂ ਤੇ ਇੱਥੇ ਅਰਮਾਨ ਕਰ, ਤੂੰ ਬੈਠ। ਉਹ ਸਾਧੂ ਕਹਿਣ ਲੱਗਾ, ਮਿਲਣ ਆਇਆ ਮੈਂ ਤੈਨੂੰ ਤੇ ਮੈਂ ਇੱਥੇ ਆਰਾਮ ਕਰਾਂ, ਇੱਥੇ ਬੈਠਾਂ, ਇਹ ਤੇ ਹੋ ਨਹੀਂ ਸਕਦਾ, ਮੈਂ ਨਾਲ ਹੀ ਚੱਲਣਾ। ਤੇ ਉਹ ਸਾਧੂ ਕਹਿਣ ਲੱਗਾ, ਫਿਰ ਤੂੰ ਬਸਤਰ ਪਹਿਨ ਲੈ, ਸਾਫ਼ ਹੋ ਜਾ। ਉਹਨੇ ਮੂੰਹ ਹੱਥ ਧੋ ਲਿਆ। ਉਹ ਕੀਮਤੀ ਪੁਸ਼ਾਕ ਜਿਹੜੀ ਕਿਸੇ ਰਾਜੇ ਨੇ ਭੇਟ ਕੀਤੀ ਸੀ, ਬੜੀ ਕੀਮਤੀ, ਉਹ ਉਸਨੇ ਪਹਿਨ ਲਈ। ਬੜਾ ਸਰੀਰ ਉਸਦਾ ਸੁੰਦਰ ਦਿਖਾਈ ਦੇਵੇ। ਤੇ ਜਿਸ ਨੇ ਦਿੱਤੀ ਸੀ, ਜਿਸ ਸਾਧੂ ਨੇ ਆਪਣੇ ਮਿੱਤਰ ਨੂੰ ਇਹ ਪੋਸ਼ਾਕ ਦਿੱਤੀ, ਉਹਦੇ ਮਨ ਵਿੱਚ ਪਛਤਾਵਾ ਜਾਗ ਪਿਆ ਵੀ ਇਹ ਤੇ ਮੇਰੇ ਨਾਲੋਂ ਜ਼ਿਆਦਾ ਖੂਬਸੂਰਤ ਦਿਖਾਈ ਦਿੰਦਾ, ਚੰਗਾ ਦਿਖਾਈ ਦਿੰਦਾ, ਇਹ ਤੇ ਲੋਕਾਂ ਦੀ ਦ੍ਰਿਸ਼ਟੀ ਇਸ ਤੇ ਪੈ ਗਈ, ਪਰ ਹੁਣ ਮੈਂ ਦੇ ਚੁੱਕਿਆ ਇਸ ਨੂੰ ਕੱਪੜੇ, ਲਵਾਂ ਕਿਸ ਤਰ੍ਹਾਂ, ਵਾਪਸ ਕਿਸ ਤਰ੍ਹਾਂ ਲਵਾਂ? ਪਰ ਅੰਦਰ ਔਖਾ ਹੋ ਗਿਆ, ਨਹੀਂ ਦੇਣੇ ਸਨ, ਕਿਉਂ ਦਿੱਤੇ? ਪਰ ਹੁਣ ਮੰਗ ਵੀ ਨਹੀਂ ਸਕਿਆ, ਚਲੇ। ਤੇ ਹੁਣ ਰਸਤੇ 'ਚ ਹਰ ਇੱਕ ਦੀ ਨਿਗਾਹ ਉਸ ਤੇ ਜਿਸ ਨੇ ਕੀਮਤੀ ਬਸਤਰ ਪਹਿਨੇ ਹੋਏ। ਤੇ ਦੇਣ ਵਾਲਾ ਮਿੱਤਰ ਬੜਾ ਔਖਾ, ਬਹੁਤ ਔਖਾ। ਇਹ ਤੇ ਭੁੱਲ ਹੋ ਗਈ, ਇਹ ਤੇ ਗਲਤੀ ਹੋ ਗਈ, ਐਸਾ ਕਰਨਾ ਨਹੀਂ ਸੀ। ਹੁਣ ਬਾਹਰੋਂ ਉਹ ਸਾਧੂ ਸਾਧੂ ਦਿਖਾਈ ਦਿੰਦਾ ਸੀ, ਗੋਸ਼ਾ ਤਨਹਾਈ 'ਚ ਬੈਠਾ ਸੀ, ਸਾਧੂਆਂ ਵਾਲੇ ਉਸਦੇ ਕੱਪੜੇ ਸਨ, ਸਾਰਾ ਦਿਨ ਭਜਨ ਤੇ ਬੰਦਗੀ ਕਰਦਾ ਸੀ, ਪਰ ਹਉਮੈ ਦਾ ਕੰਡਾ ਅੰਦਰ ਸੀ, ਚੁਭਦਾ ਸੀ। ਮਿੱਤਰ ਦੀ ਵੀ ਸ਼ਾਨੋ ਸ਼ੌਕਤ ਵੇਖ ਕੇ ਬਰਦਾਸ਼ਤ ਨਹੀਂ ਕਰ ਸਕਿਆ। ਜਿਸ ਘਰ ਦੇ ਚ ਗਏ ਅੱਜ ਪਹਿਲੇ ਪਹਿਲੇ, ਤੇ ਘਰ ਵਾਲਿਆਂ ਨੇ ਸਭ ਤੋਂ ਪਹਿਲੇ ਇਹ ਹੀ ਪੁੱਛਿਆ, ਸੰਤ ਜੀ, ਕਿ ਤੁਹਾਡੇ ਨਾਲ ਕੌਣ ਆਏ ਨੇ? ਤੇ ਹੈਰਾਨ ਹੋਇਆ ਸੰਤ, ਬਈ ਕੋਈ ਦੁਆ ਹੋਰ ਕੋਈ ਗੱਲਬਾਤ ਨਹੀਂ, ਐਸੇ ਦੀ ਗੱਲ ਚੱਲ ਪਈ ਹੈ ਪਹਿਲੇ ਪਹਿਲੇ, ਹੁਣ ਮੈਂ ਇਹਦੀ ਗੱਲ ਕਰਾਂ, ਸ਼ੁਰੂਆਤ ਇਸ ਤੋਂ ਹੀ ਹੋਵੇਗੀ। ਤਾਂ ਖੈਰ ਉਹ ਬੋਲ ਪਿਆ, ਆਖਣ ਲੱਗਾ, ਮੇਰੇ ਮਿੱਤਰ ਨੇ, ਬੜੀ ਦੂਰੋਂ ਚੱਲ ਕੇ ਆਏ ਨੇ, ਇਹ ਵੀ ਜਪ ਤਪ ਕਰਦੇ ਨੇ, ਭਜਨ ਕਰਦੇ ਨੇ, ਬਹੁਤ ਵੱਡੀ ਇਹਨਾਂ ਦੀ ਰਿਆਜ਼ਤ ਹੈ, ਬੰਦਗੀ ਹੈ, ਲੇਕਿਨ ਇਹ ਜਿਹੜੇ ਕੱਪੜੇ ਇਹਨਾਂ ਨੇ ਪਾਏ ਹੋਏ ਨਾ, ਇਹ ਮੇਰੇ ਨੇ, ਇਹ ਮੈਂ ਦਿੱਤੇ ਨੇ। ਹੁਣ ਇਸ ਤਰ੍ਹਾਂ ਤੇ ਕੋਈ ਤਾਰੁਫ਼ ਨਹੀਂ ਨਾ ਕਰਾਂਦਾ, ਪਰ ਕਰਾਇਆ ਉਸਨੇ।
ਘਰ ਤੋਂ ਜਿਉਂ ਬਾਹਰ ਨਿਕਲੇ ਤੇ ਉਹ ਮਿੱਤਰ ਰੋਂਦਿਆਂ ਹੋਇਆ ਕਹਿਣ ਲੱਗਾ, ਤੂੰ ਕੱਪੜੇ ਪਵਾ ਕੇ ਮੈਨੂੰ ਨੰਗਾ ਕੀਤਾ। ਇੱਜ਼ਤ ਦੇ ਕੇ ਵੀ ਬੇਇੱਜ਼ਤ ਕੀਤਾ ਜਾ ਸਕਦਾ ਹੈ, ਮਾਣ ਦੇ ਕੇ ਵੀ ਅਪਮਾਨ ਕੀਤਾ ਜਾ ਸਕਦਾ ਹੈ, ਸੁੱਖ ਦੇ ਕੇ ਵੀ ਦੁਖੀ ਕੀਤਾ ਜਾ ਸਕਦਾ ਹੈ। ਅਕਸਰ ਐਸਾ ਹੁੰਦਾ ਹੈ। ਉਹਨੇ ਕਿਹਾ, ਮਿੱਤਰਾ, ਤੂੰ ਕੱਪੜੇ ਦੇ ਕੇ ਪਵਾ ਕੇ ਵੀ ਮੈਨੂੰ ਨੰਗਾ ਕੀਤਾ। ਕਦੀ ਇਸ ਤਰ੍ਹਾਂ ਦਾ ਤਾਰੁਫ਼ ਕਰਾਈਦਾ? ਤੂੰ ਹੱਥ ਜੋੜ ਕੇ ਕਹਿਣ ਲੱਗਾ, ਮਿੱਤਰਾ, ਗੱਲ ਬੁਰੀ ਨਾ ਮਨਾਈ, ਮੇਰੇ ਮੂੰਹੋਂ ਨਿਕਲ ਗਈ, ਐਵੇਂ ਹੀ ਨਿਕਲ ਗਈ। ਤੇ ਗੁਰੂ ਨਾਨਕ ਦਾ ਫੈਸਲਾ ਹੈ, ਐਵੇਂ ਮੂੰਹੋਂ ਨਹੀਂ ਨਿਕਲਦੀ ਗੱਲ। ਜੋ ਜੀ ਹੋਏ ਸੋ ਉਗਵੇ, ਮੌਕਾ ਕਿਆ ਵਾ। ਜਿਹੜੀ ਗੱਲ ਅੰਤਰਾਤਮੇ ਚ ਨਹੀਂ, ਜ਼ਬਾਨ ਨਹੀਂ ਕਹਿੰਦੀ, ਕਤਈ ਨਹੀਂ ਕਹਿੰਦੀ। ਜੋ ਕੁਝ ਕਹਿ ਗਈ ਹੈ ਜ਼ਬਾਨ, ਉਸ ਵਕਤ ਤੇ ਅੰਦਰ ਸੀ, ਤਦ ਹੀ ਆਖੀ ਗਈ ਹੈ, ਵਰਨਾ ਨਹੀਂ। ਜਿਹੜਾ ਬੰਦਾ ਤੁਹਾਨੂੰ ਇਹ ਆਖ ਦੇਵੇ ਵੀ ਮਿੱਤਰਾ ਗੱਲ ਬੁਰੀ ਨਾ ਮਨਾਈ, ਐਵੇਂ ਮੈਂ ਮੂੰਹੋਂ ਕਹਿ ਗਿਆ, ਤੇ ਮੂੰਹੋਂ ਹੀ ਆਖੀ ਜਾਂਦੀ, ਕੋਈ ਅੱਖਾਂ ਨਾਲ ਗੱਲ ਥੋੜੀ ਆਖੀ ਜਾਂਦੀ, ਕੰਨ ਗੱਲ ਥੋੜੀ ਕਰਦੇ ਨੇ, ਨੱਕ ਗੱਲ ਥੋੜੀ ਕਰਦੀ, ਮੂੰਹ ਹੀ ਗੱਲ ਕਰਦੀ ਹੈ। ਹਰ ਇੱਕ ਦੀ ਗੱਲ ਤੇ ਮੂੰਹ ਚੋਂ ਨਿਕਲਦੀ ਹੈ, ਪਰ ਜਿਹੜੀ ਗੱਲ ਮੂੰਹ ਚੋਂ ਨਿਕਲੀ ਹੈ, ਪੁਰਖਾ ਤੇਰੇ ਅੰਦਰ ਸੀ, ਵਰਨਾ ਨਿਕਲ ਹੀ ਨਹੀਂ ਸਕਦੀ ਸੀ, ਵਰਨਾ ਕਿਸ ਤਰ੍ਹਾਂ ਨਿਕਲਦੀ? ਖੈਰ, ਉਹ ਮਿੱਤਰ ਮਨਾਉਣ ਲੱਗ ਪਿਆ ਬਈ ਤੂੰ ਬੁਰਾ ਨਾ ਮਨਾ, ਹੁਣ ਮੈਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਨ ਲੱਗਾ, ਚੱਲ ਤੂੰ ਮੇਰੇ ਨਾਲ, ਐਵੇਂ ਮੇਰੇ ਮੂੰਹੋਂ ਨਿਕਲ ਗਈ ਹੈ। ਦੂਸਰੇ ਘਰ ਦੇ ਵਿੱਚ ਜਦ ਗਏ ਨਾ, ਤੇ ਉੱਥੇ ਵੀ ਉਹਨਾਂ ਨੇ ਇਹੀ ਪ੍ਰਸ਼ਨ ਕੀਤਾ, ਇਹ ਜਿਹੜੇ ਨਾਲ ਤੁਹਾਡੇ ਸੱਜਣ ਆਏ ਨੇ ਇਹ ਕੌਣ? ਉਹ ਬੜਾ ਔਖਾ ਹੋ ਵੀ ਹੱਦ ਹੋ ਗਈ, ਇੱਥੇ ਵੀ ਗੱਲ ਹੁਣ ਇਸ ਤੋਂ ਹੀ, ਤੇ ਸਾਰਿਆਂ ਦੀ ਨਿਗਾਹਾਂ ਇਸ ਤੇ ਨੇ। ਬਸਤਰ ਉਸਨੇ ਕੁਝ ਇਸ ਢੰਗ ਦੇ ਪਾਏ। ਉਹਨੇ ਤਾਰਫ ਕਰਾਉਣਾ ਸ਼ੁਰੂ ਕੀਤਾ, ਇਸ ਸਾਧੂ ਨੇ, ਸੰਤ ਨੇ, ਮੇਰੇ ਮਿੱਤਰ ਨੇ, ਬਚਪਨ ਦੇ ਯਾਰ ਨੇ, ਅਸੀਂ ਇਕੱਠੇ ਹੀ ਸਾਧੂ ਬਣੇ, ਪਰ ਇਹ ਜਿਹੜੇ ਕੱਪੜੇ ਨੇ ਨਾ, ਇਹ ਮੇਰੇ ਨਹੀਂ ਨੇ, ਇਹ ਜਿਹੜੇ ਕੱਪੜੇ ਇਸਨੇ ਪਾਏ ਨੇ ਇਹ ਮੇਰੇ ਨਹੀਂ ਨੇ। ਹੁਣ ਇਸ ਤਰ੍ਹਾਂ ਤਾਰੁਫ਼ ਥੋੜੀ ਕਰਾਈਦਾ। ਜਿਉਂ ਬਾਹਰ ਨਿਕਲੇ ਤੇ ਉਹ ਕੱਪੜੇ ਲਾਹ ਕੇ ਦੇਣ ਹੀ ਲੱਗਾ, ਆਖਣ ਲੱਗਾ, ਐ ਲੈ ਤੂੰ ਆਪਣੇ ਕੱਪੜੇ, ਤੂੰ ਦੁਬਾਰਾ ਮੈਨੂੰ ਨੰਗਾ ਕੀਤਾ। ਉਹ ਫਿਰ ਪੈਰੀ ਪਵੇ, ਮਿੱਤਰਾ ਬੁਰਾ ਨਾ ਮਨਾ, ਐਵੇਂ ਮੂੰਹੋਂ ਨਿਕਲ ਗਈ ਇਹ ਗੱਲ, ਮੈਨੂੰ ਇਹ ਨਹੀਂ ਕਹਿਣਾ ਚਾਹੀਦਾ ਸੀ, ਐਵੇਂ ਮੂੰਹੋਂ ਨਿਕਲ ਗਈ, ਤੂੰ ਬੁਰਾ ਨਾ ਮਨਾ। ਬੜੀ ਮੁਸ਼ਕਿਲ ਦੇ ਨਾਲ ਰਾਜ਼ੀ ਕੀਤਾ। ਖੈਰ, ਸਾਧੂ ਚੱਲ ਤੇ ਪਿਆ ਹੁਣ ਨਾਲ ਤੀਸਰੇ ਘਰ। ਮੁਖਤਸਰ ਮੈਂ ਅਰਜ਼ ਕਰਾਂ, ਜਿਉਂ ਤੀਜੇ ਘਰ ਦੇ ਚ ਗਏ ਤੇ ਉੱਥੇ ਵੀ ਗੱਲ ਇੱਥੋਂ ਹੀ ਚੱਲੀ। ਉਹਨਾਂ ਨੇ ਵੀ ਪੁੱਛ ਲਿਆ ਵੀ ਸੰਤ ਜੀ, ਇਹ ਨਾਲ ਕੌਣ ਆਏ ਨੇ ਤੁਹਾਡੇ, ਇਹ ਕੌਣ ਨੇ? ਤੇ ਬੜੀ ਹੈਰਾਨਗੀ ਨਾਲ ਪੁੱਛਿਆ, ਬੜੇ ਮੁਤਾਸਰ ਹੋ ਕੇ ਪੁੱਛਿਆ। ਤੇ ਸੰਤ ਬੜਾ ਔਖਾ ਹੋ ਗਿਆ ਵੀ ਸਾਰੇ ਇਸੇ ਤੇ ਮੁਤਾਸਰ, ਸਾਰੇ ਇਹਦੇ ਬਾਰੇ ਪੁੱਛਦੇ ਨੇ, ਮੇਰੀ ਗੱਲ ਨਹੀਂ, ਕੋਈ ਬਾਤ ਨਹੀਂ, ਮੈਂ ਆਇਆ, ਇਹਦੇ ਬਾਰੇ ਪੁੱਛਦੇ ਨੇ ਵੀ ਇਹਦੇ ਦੱਸੋ। ਔਖਾ ਹੋ ਗਿਆ।
ਤੋ ਤਾਰਫ ਕਰਾਂਦਾ ਹੈ, ਮੇਰੇ ਮਿੱਤਰ ਨੇ, ਬਚਪਨ ਦੇ ਦੋਸਤ ਨੇ, ਇਕੱਠੇ ਹੀ ਸਾਧੂ ਬਣੇ ਸੀ, ਇਕੱਠੇ ਹੀ ਭਜਨ ਬੰਦਗੀ ਕਰਨ ਲੱਗਿਆਂ ਰਹਿ ਗਈ ਕੱਪੜਿਆਂ ਦੀ ਗੱਲ, ਇਹ ਮੈਂ ਕਸਮ ਚੁੱਕੀ, ਇਹ ਗੱਲ ਨਹੀਂ ਕਰਨੀ, ਇਹ ਮੈਂ ਗੱਲ ਨਹੀਂ ਕਰਨੀ। ਉਸ ਸਾਧੂ ਨੇ ਕੱਪੜੇ ਲਾਹ ਦਿੱਤੇ, ਇਹ ਲੈ ਕੱਪੜੇ, ਮੈਂ ਚੱਲਿਆ। ਸੰਤ ਤੇ ਸੀ, ਪਰ ਅਹੰਕਾਰ ਦਾ ਕੰਡਾ ਛੋਟਾ ਜਿਉਂ ਹੋਇਆ ਵੀ ਸਾਰੇ ਜਦ ਉਸ ਦੀ ਗੱਲ ਪੁੱਛਣ ਤੇ ਇਹਨੇ ਮਹਿਸੂਸ ਕੀਤਾ ਮੈਂ ਕੁਝ ਛੋਟਾ ਹੋ ਗਿਆ। ਕਿਉਂ ਛੋਟਾ ਹੋ ਗਿਆ? ਅੰਦਰ ਹੰਕਾਰ ਛੋਟਾ ਹੋਣ ਨਹੀਂ ਦਿੰਦਾ, ਅੰਦਰ ਹੰਕਾਰ ਝੁਕਣ ਨਹੀਂ ਦਿੰਦਾ, ਅੰਦਰ ਹੰਕਾਰ ਨੀਵਾਂ ਹੋਣ ਨਹੀਂ ਦਿੰਦਾ। ਤੋ ਅਹੰਕਾਰ ਕਰਕੇ ਦੁਖੀ ਹੋਇਆ, ਬੇਜ਼ਾਰ ਹੋਇਆ, ਬੇਚੈਨ ਹੋਇਆ। ਤੇ ਜਾਂਦੇ ਹੋਏ ਉਸ ਸਾਧੂ ਨੇ ਕਹਿ ਦਿੱਤਾ, ਮਿੱਤਰਾ ਤੂੰ ਸਾਧੂ ਜ਼ਰੂਰ ਬਣਿਆ, ਕੰਡਾ ਨਹੀਂ ਕੱਢ ਸਕਿਆ, ਤੇ ਮੈਂ ਤੇ ਆਇਆ ਸੀ ਤੇਰੇ ਕੋਲ ਇਸ ਵਾਸਤੇ ਕਿ ਮੇਰੇ ਅੰਦਰ ਜਿਹੜੇ ਕੰਡੇ ਨੇ ਕਿਸੇ ਤਰੀਕੇ ਨਾਲ ਨਿਕਲਣ, ਪਰ ਮੈਂ ਬਹੁਤ ਦੁਖੀ ਹੋ ਕੇ ਜਾ ਰਿਹਾ, ਤੈਨੂੰ ਵੀ ਕੰਡੇ ਚੁੱਭੇ ਹੋਏ ਨੇ। ਇਹ ਤੇ ਮਰੀਜ਼ ਮਰੀਜ਼ ਕੋਲ ਆ ਗਿਆ, ਇਹ ਤੇ ਜਿਹੜਾ ਪੀੜਤ ਹੈ ਦਰਦ ਦੇ ਨਾਲ ਉਸ ਕੋਲ ਆ ਗਿਆ, ਜਿਹੜਾ ਪਹਿਲੇ ਹੀ ਪੀੜਤ ਹੈ, ਜਿਹੜਾ ਪਹਿਲੇ ਹੀ ਦਰਦ ਵਿੱਚ ਹੈ। ਤੋ ਸਾਹਿਬ ਕਹਿੰਦੇ ਨੇ ਜਿਹੜਾ ਹੰਕਾਰੀ ਹੈ ਉਹ ਜੈਸੇ ਜੈਸੇ ਧਾਰਮਿਕ ਕਰਮ ਕਰਦਾ ਹੈ, ਧਾਰਮਿਕ ਦੁਨੀਆ ਦੇ ਚੱਲਦਾ ਹੈ, ਕੰਡਾ ਉਸ ਨੂੰ ਚੁੱਭਦਾ ਹੈ। ਸੇਵਾ ਕਰਕੇ ਵੀ, ਸਿਮਰਨ ਕਰਕੇ ਵੀ, ਹੋਰ ਤਪ ਕਰਕੇ, ਦਾਨ ਕਰਕੇ, ਅੰਦਰ ਕੰਡਾ ਉਹਨੂੰ ਕੱਢਦਾ ਨਹੀਂ, ਝੁਕਦਾ ਨਹੀਂ, ਨਿਰਮਾਣਤਾ ਧਾਰਨ ਨਹੀਂ ਕਰਦਾ। ਤੋ ਜਿਤਨੇ ਧਾਰਮਿਕ ਕਰਮ ਕਰਦਾ ਹੈ, ਧਾਰਮਿਕ ਦੁਨੀਆ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਜਿਤਨਾ ਚੱਲਦਾ ਹੈ ਉਤਨਾ ਹੀ ਉਹ ਕੰਡਾ ਉਸ ਨੂੰ ਚੁੱਭਦਾ ਹੈ। ਜੈਸੇ ਪੈਰ ਦੇ ਵਿੱਚ ਕੰਡਾ ਹੋਵੇ ਤੇ ਜਦ ਚੱਲੇ ਕੋਈ ਤੇ ਜ਼ਿਆਦਾ ਚੁੱਭਦਾ ਹੈ, ਉਂਝ ਨਹੀਂ। ਹੰਕਾਰੀ ਜਿਤਨੇ ਧਾਰਮਿਕ ਕਰਮ ਕਰਦਾ ਉਤਨਾ ਹੰਕਾਰ ਉਸ ਦਾ ਵੱਧਦਾ ਜਾ ਰਿਹਾ, ਉਤਨੀ ਹਉਮੈ ਉਸ ਦੀ ਵੱਧਦੀ ਜਾ ਰਹੀ ਹੈ। ਹਾਲਾਂਕਿ ਧਾਰਮਿਕ ਕਰਮ ਇਸ ਵਾਸਤੇ ਨਹੀਂ ਕਿ ਬੰਦਾ ਆਪਣਾ ਹੰਕਾਰ ਵਧਾਵੇ, ਲੇਕਿਨ ਧਾਰਮਿਕ ਕਰਮਾਂ ਨਾਲ ਵੀ ਹੰਕਾਰ ਵੱਧ ਜਾਂਦਾ ਹੈ, ਬਹੁਤ ਵੱਡਾ ਵੱਧ ਜਾਂਦਾ ਹੈ। ਔਰ ਧਾਰਮਿਕ ਕਰਮਾਂ ਨਾਲ ਜਿਹੜਾ ਹੰਕਾਰ ਵਧਿਆ ਹੈ, ਖਿਮਾ ਕਰਨੀ, ਉਹ ਬਹੁਤ ਦੁਖਦਾਈ ਹੈ। ਸੂਖਸ਼ਮ ਹੰਕਾਰ ਹੁੰਦਾ ਹੈ, ਦਿਖਾਈ ਤੇ ਦਿੰਦਾ ਨਹੀਂ, ਬਾਹਰੋਂ ਤੇ ਦਿਖਾਈ ਦਿੰਦਾ ਦਾਨੀ ਹੈ, ਗਿਆਨੀ ਹੈ, ਭਗਤ ਹੈ, ਇਹ ਥੋੜੀ ਹੈ। ਪਰ ਸਾਹਿਬ ਕਹਿੰਦੇ ਨਹੀਂ, ਅੰਦਰ ਚੁਭਿਆ ਹੋਇਆ ਕੰਡਾ ਹੈ, ਤੈਨੂੰ ਨਹੀਂ ਦਿਖਾਈ ਦਿੰਦਾ, ਅੰਦਰ ਚੁਭਿਆ ਹੋਇਆ। ਤਿਨ ਅੰਤਰ ਹਉਮੈ ਕੰਡਾ ਹੈ, ਜਿਉਂ ਜਿਉਂ ਚਲੇ ਚੁਭੈ ਦੁਖ ਪਾਵੇ, ਜਮਕਾਲ ਸਹਿ ਸਿਰ ਡੰਡਾ ਹੈ। ਜੈਸੇ ਜੈਸੇ ਧਾਰਮਿਕ ਕਰਮ ਕਰਦਾ ਹੈ, ਕੰਡਾ ਉਸ ਨੂੰ ਚੁਭਦਾ ਹੈ, ਜਿੰਨੇ ਵੀ ਧਾਰਮਿਕ ਕਰਮ ਕਰਦਾ ਹੈ। ਤੇ ਘੁੰਮ ਫਿਰ ਕੇ ਮੈਂ ਕੈਨੇਡਾ ਦੇ ਵਿੱਚ ਇਹ ਦੇਖਿਆ, ਜਿੰਨੇ ਗੁਰਦੁਆਰੇ ਕਰੀਬਨ ਕਰੀਬਨ 100 ਦੇ ਚ 99 ਚ ਝਗੜਾ ਸੀ। ਹੁਣ ਕੀ ਹੈ? ਕੰਡਾ ਅੰਦਰ ਚੁਭਿਆ ਹੋਇਆ, ਪੀੜਾ ਹੈ, ਦਰਦ ਹੈ, ਝਗੜਾ ਇਸ ਵਾਸਤੇ ਹੈ, ਹੋਰ ਕੀ ਹੈ? ਗੁਰਦੁਆਰੇ ਦੀ ਸੇਵਾ ਤੇ ਕੋਈ ਵੀ ਕਰ ਸਕਦਾ ਹੈ, ਪਰ ਖਿਮਾ ਕਰਨੀ, ਹੁਣ ਸੇਵਾ ਕਰਨੀ ਹੈ ਸਿਰ ਤੇ ਬੈਠ ਕੇ, ਤੇ ਇੱਥੇ ਝਗੜੇ ਸ਼ੁਰੂ ਹੋਣਗੇ। ਸੇਵਾ ਕਰ ਚਰਨਾਂ 'ਚ ਬੈਠ ਕੇ ਕਰ, ਤੈਨੂੰ ਕੌਣ ਰੋਕਦਾ ਹੈ?
ਜੋੜਿਆਂ 'ਚ ਬੈਠ ਕੇ ਕਰ, ਤੈਨੂੰ ਕੌਣ ਰੋਕਦਾ ਹੈ? ਸਾਰਿਆਂ ਦੇ ਚਰਨਾਂ ਦੀ ਖਾਕ ਬਣ ਜਾ, ਤੈਨੂੰ ਕੌਣ ਰੋਕਦਾ ਹੈ? ਪਰ ਤੂੰ ਸਿਰ ਦਾ ਪੱਥਰ ਹੀ ਬਣ ਜਾਏ, ਸਿਰ ਦਾ ਬੋਝ ਬਣ ਜਾਏ, ਤੇ ਝਗੜਾ ਸ਼ੁਰੂ ਹੋਵੇਗਾ, ਕਲੇਸ਼ ਜੋ ਹੈ ਮਿੱਠ ਜੋ ਹੈ ਖੜਾ ਹੋਵੇਗਾ। ਤਾਂ ਖੈਰ ਗੱਲ ਮੁਕਾਈਏ ਨਾ, ਹਉਮੈ ਦੇ ਵਿੱਚ ਗਰਸਿਆ ਹੋਇਆ ਜਿਹੜਾ ਸੇਵਾ ਕਰਦਾ ਹੈ, ਸਾਹਿਬ ਕਹਿੰਦੇ ਅੰਜਾਮ ਕੀ ਹੈ? ਜਮਕਾਲ ਸਹੇ ਸਿਰ ਡੰਡਾ ਹੈ। ਜਮਾਂ ਦੀ ਮਾਰ ਸਹਾਰਦਾ, ਭਾਵ ਜਨਮਾਂ ਦੀ ਦੁੱਖ ਭੋਗਣ ਲਈ, ਕਲੇਸ਼ ਭੋਗਣ ਲਈ ਜਨਮ ਤੇ ਚਾਹੀਦਾ ਹੈ। ਤੋ ਜਮਾਂ ਦੀ ਮਾਰ, ਜਨਮਾਂ ਦੀ ਮਾਰ, ਮਹਾਰਾਜ ਕਹਿੰਦੇ ਸਿਰ ਦੇ ਉੱਤੇ ਜਨਮਾਂ ਦਾ ਡੰਡਾ ਹੈ, ਜਮ ਦਾ ਡੰਡਾ ਹੈ। ਜੰਮਦਾ ਹੈ, ਮਰਦਾ ਹੈ, ਜਮ ਜਮ ਮਰੇ, ਮਰੇ ਫਿਰ ਜਮ।